ਧੰਨ ਧੰਨ baba shri chand ji ਨੂੰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਦਾਸੀਨ ਮਤ ਦਾ ਮੁਖੀ ਥਾਪਿਆ ਸੀ। ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਤ ਦੇ ਗੁਰੂ ਹਨ ਤੇ ਉਦਾਸੀਨ ਮਤ ਵਾਲੇ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਹਨ। ਬਾਲ ਅਵਸਥਾ ਵਿੱਚ baba shri chand ji ਨੇ ਬੇਅੰਤ ਕੌਤਕ ਕੀਤੇ। ਫਿਰ ਪਰਿਵਾਰ ਨੇ ਵਿਚਾਰ ਕਰਕੇ ਪੰਡਤ ਹਰਦਿਆਲ ਜੀ ਕੋਲ ਪੜ੍ਹਨੇ ਪਾ ਦਿੱਤਾ। ਕੋਈ ਪੰਜ ਸੱਤ ਸਾਲ ਵਿੱਚ ਬਹੁਤ ਸਾਰੀ ਵਿੱਦਿਆ ਬਾਬਾ ਜੀ ਨੇ ਹਾਸਲ ਕਰ ਲਈ। ਫਿਰ ਆਪਣੇ ਮਾਤਾ ਸੁਲੱਖਣੀ ਜੀ ਦੇ ਨਾਲ ਸੁਲਤਾਨਪੁਰ ਤੋਂ ਪਖੋਕੇ ਚਲੇ ਗਏ। ਉਦੋਂ ਜਦ ਬਾਬਾ ਕਲਿਆਣ ਜੀ ਨੇ ਇਹਨਾਂ ਦੀ ਬਿਰਤੀ ਵੈਰਾਗਮਈ ਵਾਲੀ ਵੇਖੀ ਤਾਂ ਉਹਨਾਂ ਨੇ ਅੱਗੇ ਪੜ੍ਹਨ ਵਾਸਤੇ ਪੰਡਤ ਪੁਰਸ਼ੋਤਮ ਦਾਸ ਜੀ ਕੋਲ ਕਸ਼ਮੀਰ ਭੇਜ ਦਿੱਤਾ। ਬਾਬਾ ਜੀ ਨੇ ਪੜ੍ਹਾਈ ਕਰਕੇ ਕਾਫੀ ਵੇਦਾਂ ਸ਼ਾਸਤਰਾਂ ਦੇ ਭੇਦ ਪ੍ਰਾਪਤ ਕੀਤੇ। ਇੱਥੇ ਹੀ ਇੱਕ ਪੰਡਤ ਸੋਮਨਾਥ ਰਹਿੰਦਾ ਸੀ, ਜਿਸ ਨੇ ਬਹੁਤ ਸਾਰੇ ਪੰਡਤਾਂ ਨੂੰ ਥੱਲੇ ਲਾ ਕੇ ਰੱਖਿਆ ਹੋਇਆ ਸੀ। ਉਸਦੇ ਸਵਾਲ ਦਾ ਕੋਈ ਵੀ ਜਵਾਬ ਨਹੀਂ ਸੀ ਦੇ ਸਕਦਾ। ਇੱਕ ਦਿਨ ਉਹ ਵੀ baba shri chand ji ਦੇ ਕੋਲ ਆ ਬੈਠਾ। ਸਵਾਲ ਜਵਾਬ ਪ੍ਰਸ਼ਨ ਉੱਤਰ ਹੋਣ ਲੱਗ ਪਏ ਤਾਂ ਬਾਬਾ ਜੀ ਨੇ ਉਸਦੇ ਹਰ ਸਵਾਲ ਦਾ ਜਵਾਬ, ਹਰ ਪ੍ਰਸ਼ਨ ਦਾ ਉੱਤਰ ਦੇ ਕੇ ਉਸਦੇ ਹੰਕਾਰ ਨੂੰ ਚੂਰ-ਚੂਰ ਕੀਤਾ। ਬਾਬਾ ਜੀ ਨੇ ਅਜੇ ਦੋ ਹੀ ਸਵਾਲ ਕੀਤੇ ਤਾਂ ਉਹ ਇੱਕ ਦਾ ਵੀ ਜਵਾਬ ਨਹੀਂ ਦੇ ਸਕਿਆ। ਸ਼ਰਮਿੰਦਾ ਹੋ ਕੇ ਉੱਠ ਤੁਰਿਆ ਤਾਂ ਬਾਬਾ ਜੀ ਨੇ ਆਖਿਆ ਕਿ ਪੰਡਤ ਜੀ, ਜਰਾ ਦਸ ਵੀਹ ਮਿੰਟ ਤਾਂ ਹੋਰ ਠਹਿਰੋ। ਤਾਂ ਉਹ ਨਾ ਹੀ ਰੁਕਿਆ। ਇਸ ਤਰ੍ਹਾਂ ਤੁਰ ਗਿਆ ਕਿ ਜਿਸ ਤਰ੍ਹਾਂ ਜਵਾਰੀਆ ਹਾਰ ਕੇ ਪੱਲੇ ਝਾੜ ਕੇ ਤੁਰ ਜਾਂਦਾ ਹੋਵੇ। ਕੁਝ ਸਮੇਂ ਬਾਅਦ ਗੁਰੂ ਜੀ ਤੋਂ ਆਗਿਆ ਲੈ ਕੇ ਜਗਤ ਨੂੰ ਤਾਰਨ ਵਾਸਤੇ ਬਾਬਾ ਜੀ ਨੇ ਸੰਸਾਰਿਕ ਯਾਤਰਾ ਸ਼ੁਰੂ ਕੀਤੀ। ਦੁਖੀ ਜਗਤ ਦੇ ਸੁਧਾਰ ਦੇ ਵਾਸਤੇ ਬਾਬਾ ਜੀ ਤੁਰ ਪਏ। ਪਹਿਲਾਂ ਤਾਂ ਪੰਜਾਬ ਦੀ ਧਰਤੀ ਦਾ ਚੱਕਰ ਕੱਟਿਆ, ਧਰਮ ਦਾ ਪ੍ਰਚਾਰ ਕੀਤਾ, ਸੰਕਟ ਦੂਰ ਕੀਤੇ, ਬੰਦੀ ਛੋੜ ਬਣ ਕੇ ਬੰਧਨਾਂ ਤੋਂ ਆਜ਼ਾਦ ਕਰਾਇਆ, ਭੁੱਲਣਾ ਨੂੰ ਭੁੱਲ ਵਿੱਚੋਂ ਕੱਢ ਕੇ ਅਭੁੱਲ ਕੀਤਾ ਤੇ ਦੁਖੀਆਂ ਦੇ ਦੁੱਖ ਨਿਵਰਤ ਕੀਤੇ। ਗੁਰੂ ਜੀ ਦੀ ਆਗਿਆ ਅਨੁਸਾਰ ਤਿੱਬਤ, ਭੂਟਾਨ, ਨੇਪਾਲ, ਉਧਰ ਸਾਕਤ ਵਾਮ ਮਾਰਗੀ ਤਾਂਤਰਿਕਾਂ ਦਾ ਬਹੁਤ ਪ੍ਰਚਾਰ ਚੱਲ ਰਿਹਾ ਸੀ, ਜੋ ਕੁਝ ਅਰਸਾ ਲਾ ਕੇ ਬਾਬਾ ਜੀ ਨੇ ਸੁਧਾਰ ਕੀਤਾ। ਉਸ ਪ੍ਰਭੂ ਦਾ ਰਸਤਾ ਦੱਸਿਆ। ਬਹੁਤ ਸਾਰੇ ਬਾਬਾ ਜੀ ਦੇ ਸਿੱਖ ਬਣ ਗਏ, ਜੋ ਅੱਜ ਤੱਕ ਨੇਪਾਲ ਵਿੱਚ ਬਾਬਾ ਜੀ ਦੇ ਪ੍ਰਚਾਰ ਦੀ ਯਾਦਗਾਰ ਇੱਕ ਮੰਦਰ ਦੇ ਰੂਪ ਵਿੱਚ ਰੌਸ਼ਨ ਹੈ। ਫਿਰ ਬਾਬਾ ਜੀ ਨੇਪਾਲ ਤੋਂ ਬਦਰੀ ਨਾਰਾਇਣ, ਉੱਥੋਂ ਕੇਦਾਰ, ਫਿਰ ਹਰਿਦੁਆਰ, ਫਿਰ ਦਿੱਲੀ, ਫਿਰ ਉੱਥੋਂ ਮਥੁਰਾ ਤੇ ਮਥੁਰਾ ਤੋਂ ਬਿੰਦਰਾਬਨ, ਇੱਥੋਂ ਤ੍ਰਿਬੈਣੀ ਤੇ ਅਯੋਧਿਆ ਤੋਂ ਹੁੰਦੇ ਹੋਏ ਸੰਮਤ ਪੰਦਰਾਂ ਸੌ ਬਿਆਸੀ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਕਾਂਸ਼ੀ ਜਾ ਪਹੁੰਚੇ। ਸਭ ਥਾਂ ਧਰਮ ਦਾ ਪ੍ਰਚਾਰ ਕਰਦੇ ਹੋਏ ਜਗਨਨਾਥਪੁਰੀ, ਜਨਕਪੁਰੀ, ਹਰੀਹਰ ਖੇਤਰ ਤੋਂ ਹੁੰਦੇ ਹੋਏ ਗੋਰਖਪੁਰ ਤੋਂ ਪੰਜਾਬ ਨੂੰ ਪਰਤੇ। ਫਿਰ ਜਲੰਧਰ ਆ ਗਏ। ਇੱਥੋਂ ਰਾਵੀ ਦੇ ਕਿਨਾਰੇ ਹੁੰਦੇ ਹੋਏ ਸ਼੍ਰੀ ਕਰਤਾਰਪੁਰ ਸਾਹਿਬ ਮਾਤਾ ਜੀ ਦੇ ਪਾਸ ਆ ਪਹੁੰਚੇ। ਛੋਟੇ ਭਰਾ ਬਾਬਾ ਲਖਮੀ ਚੰਦ ਜੀ ਦਾ ਵਿਆਹ ਹੋ ਚੁੱਕਾ ਸੀ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਧਰਮਚੰਦ ਜੀ ਦਾ ਜਨਮ ਹੋ ਚੁੱਕਿਆ ਸੀ। ਕੁਝ ਗਿਣਤੀ ਦੇ ਦਿਨ ਹੀ ਸ਼੍ਰੀ ਕਰਤਾਰਪੁਰ ਸਾਹਿਬ ਬਾਬਾ ਜੀ ਨੇ ਗੁਜ਼ਾਰੇ।
ਉਹ ਵੀ ਘਰ ਤੋਂ ਵਿਰਕਤ ਰਹਿ ਕੇ ਇੱਕ ਬਾਹਰ ਕਾਨਿਆਂ ਦੀ ਛਪਰੀ ਪਾ ਕੇ ਵਿੱਚ ਧੂਣਾ ਚੇਤਨ ਕਰਕੇ ਸਿਮਰਨ ਭਗਤੀ ਕਰਦੇ ਰਹੇ ਅਤੇ ਉਪਦੇਸ਼ ਵੀ ਸਤਸੰਗ ਦੇ ਰੂਪ ਵਿੱਚ ਹੁੰਦਾ ਰਿਹਾ। ਬਹੁਤ ਸਾਰੀਆਂ ਸੰਗਤਾਂ ਨੂੰ ਨਾਮ ਸਿਮਰਨ ਵੱਲ ਤੋਰਿਆ। ਉਪਰੰਤ ਬਾਰਠ ਨਗਰ ਵਿੱਚ ਆਪਣਾ ਵਾਸਾ ਕੀਤਾ। ਬਾਬਾ ਸ਼੍ਰੀ ਚੰਦ ਜੀ ਨੇ ਦੇਸ਼ ਰਟਨ ਦੀ ਯਾਤਰਾ ਵਿੱਚ ਕਾਬਲ, ਸਿੰਧ, ਹੈਦਰਾਬਾਦ, ਚੰਬਾ, ਕਸ਼ਮੀਰ, ਅਫਗਾਨਿਸਤਾਨ ਇਹਨਾਂ ਵਿੱਚ ਵੀ ਜਾ ਕੇ ਧਰਮ ਪ੍ਰਚਾਰ ਕੀਤਾ ਤੇ ਸੁਧਾਰ ਕੀਤਾ ਤੇ ਬਹੁਤ ਸੰਗਤ ਦਾ ਉਧਾਰ ਵੀ ਕੀਤਾ। ਫਿਰ ਬਾਬਾ ਸ਼੍ਰੀ ਚੰਦ ਜੀ ਨੇ ਬਾਰਠ ਨਗਰ ਵਿੱਚ ਸ਼੍ਰੀ ਜਪਜੀ ਸਾਹਿਬ ਦੀ ਕਥਾ ਸੰਗਤਾਂ ਨੂੰ ਸੁਣਾ ਕੇ ਨਿਹਾਲ ਕੀਤਾ। ਜਦ ਪਹਿਲੇ ਦਿਨ ਬਾਬਾ ਸ਼੍ਰੀ ਚੰਦ ਜੀ ਨੇ ਸ਼੍ਰੀ ਜਪਜੀ ਸਾਹਿਬ ਦੀਆਂ ਪੰਜਾਂ ਪੌੜੀਆਂ ਦੀ ਕਥਾ ਸੁਣਾਈ ਤਾਂ ਸੰਗਤਾਂ ਬਹੁਤ ਪ੍ਰਸੰਨ ਹੋਈਆਂ। ਉਧਰੋਂ ਸ਼ਾਮਾਂ ਦਾ ਵਕਤ ਹੋ ਗਿਆ। ਕੋਈ ਤਾਂ ਸੰਗਤਾਂ ਗੁਰੂ ਜੀ ਦੀ ਆਗਿਆ ਅਨੁਸਾਰ ਆਪਣੇ ਆਪਣੇ ਘਰਾਂ ਨੂੰ ਤੁਰ ਗਈਆਂ, ਬਾਕੀ ਉੱਥੇ ਹੀ ਸੇਵਾ ਵਿੱਚ ਲੀਨ ਸਨ। ਲੰਗਰ ਤਿਆਰ ਹੋਏ, ਛਕੇ ਛਕਾਏ, ਉੱਥੇ ਹੀ ਰਾਤ ਗੁਜ਼ਾਰੀ। ਦੂਸਰੇ ਦਿਨ ਫਿਰ ਸੰਗਤਾਂ ਨੇ ਬਾਬਾ ਜੀ ਦੇ ਦਰਸ਼ਨ ਕਰਨ ਵਾਲਿਆਂ ਵਹੀਰਾਂ ਘੱਤ ਲਈਆਂ। ਦਰਸ਼ਨ ਕਰ ਕਰਕੇ ਬਾਬਾ ਜੀ ਦੇ ਉਪਦੇਸ਼ ਸੁਣ ਸੁਣ ਕੇ ਆਪਣਾ ਜੀਵਨ ਸਫਲਾ ਕਰ ਰਹੇ ਸਨ। ਸੋ ਇਸੇ ਹੀ ਤਰ੍ਹਾਂ ਸੰਗਤਾਂ ਨੂੰ, ਗ੍ਰਸਤੀ ਸੰਗਤਾਂ ਨੂੰ ਧਰਮ ਮਾਰਗ ਤੇ ਚੱਲਣ ਦਾ ਸੱਚਾ ਸੁੱਚਾ ਉਪਦੇਸ਼ ਕਰਦੇ ਹਨ ਕਿ ਧਰਮ ਦੀ ਕਿਰਤ ਕਰਨੀ, ਸੇਵਾ ਅਤੇ ਸਭ ਦੇ ਨਾਲ ਪਿਆਰ ਮੁਹੱਬਤ ਕਰਨੀ, ਈਰਖਾ, ਚੁਗਲੀ, ਨਿੰਦਿਆ ਤੋਂ ਰਹਿਤ ਰਹਿਣਾ, ਨਾਮ ਜਪਣਾ, ਪ੍ਰਭੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਦੁੱਖ ਸੁੱਖ ਨੂੰ ਸਮ ਕਰਕੇ ਜਾਣਨਾ ਤੇ ਹਰ ਸ਼ੋਕ ਤੇ ਮਨ ਨਾ ਪਰੇਸ਼ਾਨ ਕਰਨਾ, ਬੁਰਾਈ ਤੋਂ ਰਹਿਤ ਰਹਿਣਾ ਤੇ ਭਲਾਈ ਦੇ ਕੰਮ ਕਰਨੇ, ਬਜ਼ੁਰਗਾਂ ਦੀ ਟਹਿਲ ਸੇਵਾ ਕਰਨੀ, ਆਸ਼ੀਰਵਾਦ ਪ੍ਰਾਪਤ ਕਰਨੀ, ਸਰਾਪ ਤੋਂ ਬਚਣਾ, ਕ੍ਰੋਧ ਤੋਂ ਬਚਣਾ ਤੇ ਆਪਣੀ ਆਤਮਾ ਨੂੰ ਸੀਤਲ ਰੱਖਣਾ, ਭਲੇ ਪੁਰਸ਼ਾਂ ਦੀ ਸੰਗਤ ਕਰਨੀ, ਵਿਕਾਰੀ ਤੋਂ ਪਰੇ ਰਹਿਣਾ, ਉਸ ਪ੍ਰਭੂ ਦੀ ਰਜ਼ਾ ਵਿੱਚ ਚੱਲਣਾ, ਗੁਰ ਉਪਦੇਸ਼ ਹਾਸਲ ਕਰਨਾ, ਮੋਹ ਮਾਇਆ ਨੂੰ ਮਿੱਥਿਆ ਸਮਝਣਾ ਤੇ ਇਸ ਦੇ ਕੋਲੋਂ ਸ਼ੁਭ ਕਾਰਜਾਂ ਦਾ ਕੰਮ ਲੈਣਾ, ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਤੇ ਕਾਬੂ ਪਾਉਣਾ, ਹਾਨੀਕਾਰਕ ਇਹਨਾਂ ਤੋਂ ਕੋਈ ਕੰਮ ਨਹੀਂ ਕਰਨਾ ਤੇ ਨਾ ਹੀ ਕਰਾਉਣਾ। ਇਹਨਾਂ ਕੋਲੋਂ ਵੀ ਸ਼ੁਭ ਕਰਮ ਕਰਾਏ ਜਾ ਸਕਦੇ ਹਨ ਅਤੇ ਕਰਾਉਣੇ ਵੀ ਯੋਗ ਹਨ, ਪਰ ਹਾਨੀਕਾਰਕ ਨਹੀਂ ਕਰਾਉਣੇ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਸੰਗਤਾਂ ਨੂੰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਦੇ ਅਰਥ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਿਆ ਕਰਦੇ ਸਨ।
ਜਦ ਪਾਪੀ ਸਾਰੀ ਉਮਰ ਪਾਪ ਬਤੀਤ ਕਰਦਿਆਂ ਹੀ ਲੰਘਾ ਦਿੰਦਾ ਹੈ, ਧਰਮਰਾਜ ਦੇ ਸਿਪਾਹੀ ਜਮਦੂਤ ਆਣ ਕੇ ਬਹੁਤ ਦੁੱਖ ਦੇ ਕੇ ਉਸ ਦੀ ਜਾਨ ਕਬਜ਼ ਕਰਕੇ ਕਲਬੂਤ ਪਿੰਜਰੇ ਵਿੱਚੋਂ ਕੱਢ ਕੇ ਲੈ ਜਾਂਦੇ ਹਨ। ਬਹੁਤ ਹਾਲਤ ਬੁਰੀ ਕਰਕੇ ਜਾਂ ਧਰਮਰਾਜ ਦੇ ਪੇਸ਼ ਕਰਦੇ ਹਨ। ਨਰਕਾਂ ਵਿੱਚ ਸਿੱਟਿਆ ਜਾਂਦਾ ਹੈ, ਚੁਰਾਸੀ ਭੁਗਤਾਉਂਦਾ ਹੈ। ਵੀਹ ਅਰਬ ਵੀਹ ਕਰੋੜ ਵੀਹ ਲੱਖ ਵੀਹ ਹਜ਼ਾਰ ਵੀਹ ਸਾਲ ਇਤਨਾ ਸਮਾਂ ਜੂਨੀਆਂ ਭੋਗਦਿਆਂ ਬਤੀਤ ਹੋ ਜਾਂਦਾ ਹੈ। ਫਿਰ ਐਸੇ ਥਾਂ ਜਨਮ ਦਿੰਦਾ ਹੈ ਜਿੱਥੇ ਬਹੁਤ ਦੁੱਖ ਹੀ ਦੁੱਖ ਮਿਲਦਾ ਰਹੇ। ਫਿਰ ਕਿਤੇ ਜਾ ਕੇ ਇਹ ਮਨੁੱਖਾ ਜੀਵਨ ਮਿਲਦਾ ਹੈ। ਜਿਹੜੇ ਲੋਕ ਪੁੰਨ ਕਰਦੇ ਹਨ ਤੇ ਆਪਣੀ ਸਾਰੀ ਉਮਰ ਪੁੰਨ ਕਰਦਿਆਂ ਹੀ ਬਤੀਤ ਕਰਦੇ ਹਨ, ਅੰਤ ਸਮੇਂ ਆਣ ਕੇ ਦੇਵਤੇ ਸਤਿਕਾਰ ਸਹਿਤ ਉਸ ਨੂੰ ਲੈ ਕੇ ਜਾਂਦੇ ਹਨ। ਹਿਸਾਬ ਉਹਨਾਂ ਦਾ ਵੀ ਕੀਤਾ ਜਾਂਦਾ ਹੈ। ਜਿੱਥੇ ਜਿਸਮਾਨੀ ਸੁੱਖ ਹਨ, ਜੈਸਾ ਜੈਸਾ ਪੁੰਨ ਕੀਤਾ ਹੋਵੇਗਾ ਤੈਸਾ ਤੈਸਾ ਸੁੱਖ ਫਲ ਮਿਲਦਾ ਹੈ। ਕੁਝ ਮਿੱਥੇ ਸਮੇਂ ਤੱਕ ਰੱਖਿਆ ਜਾਂਦਾ ਹੈ, ਬਾਅਦ ਵਿੱਚ ਥੱਲੇ ਹੀ ਪਹੁੰਚਾਇਆ ਜਾਂਦਾ ਹੈ। ਇਸ ਮਾਤ ਲੋਕ ਵਿੱਚ ਆਣ ਜਨਮ ਲੈ ਲੈਂਦਾ ਹੈ ਤੇ ਕਿਸੇ ਅਮੀਰ ਘਰਾਣੇ ਵਿੱਚ ਜਨਮ ਮਿਲ ਜਾਂਦਾ ਹੈ। ਜਿਹੜੇ ਆਪਣੇ ਸਵਾਸਾਂ ਨੂੰ ਰੋਕਦੇ ਹਨ ਤੇ ਮਨ ਦੀਆਂ ਖੁਆਇਸ਼ਾਂ ਨੂੰ ਰੋਕਣ ਦਾ ਅਭਿਆਸ ਕਰਦੇ ਹਨ ਤੇ ਬ੍ਰਹਮ ਲੋਕ ਤੱਕ ਗਤੀ ਪ੍ਰਾਪਤ ਹੁੰਦੀ ਹੈ। ਇਹ ਪ੍ਰਾਣਾਯਾਮਿਆਂ ਦੀ ਗਤੀ ਹੈ। ਜਿਹੜੇ ਭਗਤ ਹੁੰਦੇ ਹਨ ਉਹ ਭਗਤੀ ਮਾਰਗ ਨੂੰ ਪਾਉਂਦੇ ਹਨ, ਜੋ ਕਿ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਮਾਰਗ ਭਗਤੀ ਮਾਰਗ ਸੀ, ਜੋ ਕਿ ਭਗਤਾਂ ਦੀ ਗਤੀ ਸੱਚਖੰਡ ਬੈਕੁੰਠ ਧਾਮ ਤੱਕ ਹੈ। ਜਿਹੜੇ ਬ੍ਰਹਮ ਗਿਆਨੀ ਹੁੰਦੇ ਹਨ ਉਹਨਾਂ ਦਾ ਆਉਣਾ ਜਾਣਾ ਨਹੀਂ ਹੈ, ਨਾ ਆਉਂਦੇ ਹਨ ਤੇ ਨਾ ਜਾਂਦੇ ਹੀ ਹਨ, ਕਿਉਂਕਿ ਜੋ ਆਉਂਦਾ ਹੀ ਨਹੀਂ ਉਸਨੇ ਜਾਣਾ ਕਿੱਥੇ ਹੈ। ਉਹ ਪਰਿਪੂਰਨ ਪ੍ਰਭੂ ਵਿੱਚ ਹੀ ਸਮਾ ਜਾਂਦੇ ਹਨ। ਇਹ ਗਤੀ ਭਗਤਾਂ ਨੂੰ ਹੀ ਪ੍ਰਾਪਤ ਹੁੰਦੀ ਹੈ। ਜੋ ਰੂਹਾਂ ਬਖਸ਼ੀਆਂ ਜਾਂਦੀਆਂ ਹਨ ਉਹ ਉਸ ਪ੍ਰਭੂ ਦੀ ਆਗਿਆ ਪ੍ਰਾਪਤ ਕਰਕੇ ਜਗਤ ਵਿੱਚ ਆਉਂਦੇ ਹਨ ਅਤੇ ਜਗਤ ਨੂੰ ਨਾਨਾ ਪ੍ਰਕਾਰ ਦੇ ਫਾਇਦੇ ਦਿੰਦੇ ਹਨ। ਉਹ ਆਪਣੇ ਵਾਸਤੇ ਨਹੀਂ ਆਉਂਦੇ, ਉਹ ਦੁਨੀਆ ਨੂੰ ਹੀ ਫਾਇਦਾ ਦੇਣ ਵਾਸਤੇ ਆਉਂਦੇ ਹਨ। ਇਸ ਤਰ੍ਹਾਂ ਦੀ ਗਤੀ ਕਾਰਕਾਂ ਦੀ ਹੈ। ਜਿਸ ਤਰ੍ਹਾਂ ਪਾਣੀ ਦੀ ਇੱਕ ਬੂੰਦ ਸਮੁੰਦਰ ਵਿੱਚ ਮਿਲ ਕੇ ਅਭੇਦ ਹੋ ਜਾਂਦੀ ਹੈ, ਸਿੱਖ ਗੁਰੂ ਨਾਲ ਮਿਲ ਕੇ ਅਭੇਦ ਹੋ ਜਾਂਦਾ ਹੈ, ਤਾਂ ਇਸੇ ਹੀ ਤਰ੍ਹਾਂ ਭਗਤ ਭਗਵਾਨ ਦੇ ਅੰਦਰ ਅਭੇਦ ਹੋ ਜਾਂਦਾ ਹੈ। ਸੋ ਇਸੇ ਹੀ ਤਰ੍ਹਾਂ ਬਾਲਠ ਨਗਰ ਵਿੱਚ ਸਤਸੰਗ ਧਰਮ ਪ੍ਰਚਾਰ ਚੱਲ ਰਿਹਾ ਸੀ ਅਤੇ ਸੰਗਤਾਂ ਸੁਣ ਸੁਣ ਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਸਨ। ਕਈਆਂ ਦੇ ਸੰਸੇ ਬਾਬਾ ਸ਼੍ਰੀ ਚੰਦ ਜੀ ਨੇ ਨਿਵਰਤ ਕੀਤੇ ਤੇ ਗੁਰੂ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।